ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਿਵਾਜ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਕੋ ਬਹੁ ਧਾਵੈ। ਦੇਹੀ ਧੋਵੈ ਚੱਕਰ ਬਣਾਏ, ਮਾਇਆ ਕੋ ਬਹੁ ਧਾਵੈ। ਅੰਤਰ ਅੰਦਰ ਮੈਲ ਨ ਉਤਰੇ, ਅੰਤਰ ਮੈਲ ਨ ਉਤਰੈ, ਹਉਮੈ ਫਿਰ ਫਿਰ ਆਵੇ ਜਾਏ। ਹਉਮੈ ਫਿਰ ਫਿਰ ਆਵੇ ਜਾਵੇ। ਹਉਮੈ ਫਿਰ ਫਿਰ ਆਵੇ ਜਾਵੇ। ਗੁਰੂ ਸਾਜੀ ਨਿਵਾਜੀ, ਗੁਰ ਪਿਆਰੀ, ਗੁਰ ਸਵਾਰੀ ਸਾਧ ਸੰਗਤ ਜੀ, ਸਤਿਗੁਰ ਫਰਮਾਨ ਕਰਦੇ ਨੇ, ਕਿਸ ਬੰਦੇ ਨੂੰ ਕਹਿੰਦੇ ਨੇ ਕਿ ਖਾਲੀ ਸਰੀਰ ਦਾ ਇਸ਼ਨਾਨ ਕਰਵਾਉਂਦਾ ਹੈ ਔਰ ਫਿਰ ਇਸ ਸਰੀਰ ਤੇ, ਪਿੰਡੇ ਤੇ ਬੜੇ ਤਰ੍ਹਾਂ ਤਰ੍ਹਾਂ ਦੇ ਤੂੰ ਚਿੰਨ੍ਹ ਲਾਉਣਾ ਹੈ, ਚੱਕਰ ਬਣਾਉਣਾ ਹੈ। ਔਰ ਜੇ ਅੰਦਰੋਂ ਫਰੋਲ ਕੇ ਦੇਖੀਏ, ਅੰਦਰੋਂ ਜੇ ਪਤਾ ਲੱਗਦਾ, ਜਦੋਂ ਪਤਾ ਲੱਗਦਾ ਹੈ ਕਿ ਸਤਿਗੁਰ ਤਾਂ ਜਾਨੀ ਜਾਨ ਹੈ, ਉਹੀ ਦੇਖ ਸਕਦੇ ਨੇ, ਤਾਂ ਸਾਰਾ ਭਟਕਣਾ, ਸਾਰਾ ਚੱਕਰ ਇਹ ਮਾਇਆ ਦਾ ਹੀ ਹੈ। ਸਾਰਾ ਚੱਕਰ ਮਾਇਆ ਦਾ ਹੀ ਹੈ। ਕਿਉਂ ਕਰਦਾ ਬੰਦਿਆ? ਕਿਉਂ ਇਹ ਇਸ ਤਰ੍ਹਾਂ ਦੇ ਤੂੰ ਪਖੰਡ ਕਰਦਾ ਹੈ? ਕਿਉਂਕਿ ਸਾਫ਼ ਸ਼ਬਦੋਂ ਮੇਂ ਗੁਰੂ ਸਾਹਿਬ ਨੇ ਫਰਮਾਤਾ ਕਿ ਦੇਹੀ ਧੋਵੈ ਚੱਕਰ ਬਣਾਏ, ਮਾਇਆ ਕੋ ਬਹੁ ਧਾਵੇ। ਅੱਜ ਦੇਖੋ, ਸਾਰਾ ਕੂੜ ਕਬਾੜ ਮਾਇਆ ਦਾ ਹੀ ਹੈ।